ਰਾਮ ਰਾਮ ਦੋਸਤੋ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਸਲਾਮ ਵਾਲੇਕੁਮ, ਹਾਲੇਲੂਇਆ।
ਜੈ ਹਿੰਦ। ਸਾਡੇ ਵਲੋਗ 'ਚ ਤੁਹਾਡਾ ਸਵਾਗਤ ਹੈ।
ਹੂੰ
ਅੱਜ ਅਸੀਂ ਕਾਲਜ ਘੁੰਮਾਂਗੇ, ਇੱਕ ਫਾਈਲ ਸਬਮਿਟ ਕਰਾਣੀ ਹੈ, ਉਹ ਕਰਾਵਾਂਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਕੰਮ ਕਰਾਂਗੇ, ਫਿਰ ਕਾਲਜ ਦਾ ਵਿਊ ਚੈੱਕ ਕਰਾਵਾਂਗੇ ਤੁਹਾਨੂੰ ਸਾਰਿਆਂ ਨੂੰ।
ਇਹ ਕਾਲਜ ਦੀ ਸਾਡੀ ਦੀ ਮੇਨ ਰੋਡ ਹੈ ਜੀ ਇਹ।
ਇਹ ਕਾਲਜ ਦਾ ਮੇਨ ਰੋਡ ਕਹਿ ਸਕਦੇ ਆ ਜੀ, ਕੰਟੀਨ ਕਹਿ ਸਕਦੇ ਆ।
ਸਾਡੇ ਮੂਹਰੇ ਕੰਟੀਨ ਆ ਸਾਡੇ।
ਇੱਧਰਲੇ ਪਾਸੇ ਬੈਠਦੇ ਆ। ਫਾਈਲ ਦਾ ਜ਼ੋਰ ਹੈ।
ਉਹ ਇਹਦਾ ਬੜਾ ਹੋ ਗਿਆ ਤੇਰਾ।
ਉਹ ਭੈਣ ਚੋਦ ਆਪੀ ਦੇ ਮੂੰਹ ਨੂੰ
ਹੈ
ਆਜਾ ਆਜਾ,
ਆਪੀ ਨਾਲ ਮੂੰਹ ਲੁਕੋਇਆ ਉਹਨਾਂ ਨੇ।
ਉਹ ਆਇਆ ਹੁਣ।
ਉਹ ਸਿੰਘ।
ਰਾਮ ਰਾਮ ਬਾਈ ਸਾਰਿਆਂ ਨੂੰ। ਸਾਡਾ ਅੱਜ ਤੀਜਾ ਦਿਨ ਬਲੌਗਿੰਗ ਦਾ, ਦੇਖਦੇ ਹਾਂ ਕੁਝ ਵਧੀਆ ਕਰਦੇ ਕਿ ਨਹੀਂ। ਕੰਮ ਤਾਂ ਸਾਰੇ ਚੱਜ ਦੇ ਕਰਾਂਗੇ।
ਛੱਡ ਗਈ ਤਾਂ ਛੱਡ ਗਈ ਸਹੀ ਯਾਰ, ਆਟਾ ਹੀ ਬਣਾਉਣਾ, ਕਿਸੇ ਹੋਰ ਤੋਂ ਬਣਾ ਲਾਂਗੇ, ਐਵੇਂ ਰੋਈ ਜਾਂਦਾ ਕਮਲਿਆ ਬੰਦਿਆ। ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਰਾਮ ਰਾਮ ਜੀ ਸਾਰਿਆਂ ਨੂੰ। ਉਹ ਤੂੰ ਕਿਹੜਾ ਹੈ? ਤੂੰ ਰਾਮ ਰਾਮ ਵਾਲਾ ਕਿਹੜਾ ਹੈ?
ਜੈ ਭੋਲੇਨਾਥ ਕੀ।
ਜੈ ਭੋਲੇਨਾਥ ਜੀ। ਅਸੀਂ ਕਿਹੜੇ ਹੈਗਾ ਹੁੰਦਾ। ਹਾਂ, ਆ ਜਾਓ। ਆ ਤਿੰਨ ਕਾਹਦੇ ਲੁਕਿਆ ਕਰਦੇ, ਕੋਈ ਸਮਝ ਨਹੀਂ ਆਇਆ ਕਰਦੀ। ਆ ਬਾਲਾ ਬਿਜੀ ਅੱਜ। ਚੱਲ ਚੱਲੀਏ ਓਏ। ਓ ਲਾਠੇ, ਨਵੇਂ ਬੈਂਚ ਬਣਦੇ ਪਏ ਆ, ਗਿਆਨੀ ਬਾਈ ਬਣਾਇਆ ਕਰਦਾ। ਬਾਕੀ ਦੇਖਦੇ ਹਾਂ। ਹਾਂ, ਦੁਬਾਰੇ ਬੋਲੀ।
ਨਾ ਭਾਜੀ, ਮੈਨੂੰ ਵਾਇਰਲ ਨਾ ਕਰੋ। ਹੇ ਹਰੀ ਰਾਮ।
वो एक हैबिट है, वो एक हैबिट रहता है जो कि हैबिट बनाना पड़ता है।
हैबिट है। वाह वाह, क्या बात है। हाँ।
दवाई यार, चलो यहाँ से, बहुत डर लग रहा है खोने का।
ਓ ਦੇਖ ਤਾਂ ਠੀਕ ਆ।
ਵਾਹਿ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਅੱਗੇ ਕਿਆ ਬੋਲਣਾ?
ਰਾਮ ਰਾਮ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜਿਹੜੇ ਬੰਦੇ ਸਾਡੇ ਬਲੌਗ ਦੇਖਦੇ ਆ, ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ,
ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਦਬਾ ਲਿਓ ਤੇ ਇਹੋ ਜਿਹੀਆਂ ਹੋਰ ਵਧੀਆ ਵਧੀਆ ਵੀਡੀਓ ਦੇਖਣ ਲਈ, ਸਾਡੇ ਕਾਲਜ ਨੂੰ ਜਾਣਨ ਪਛਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਵੀਡੀਓ ਸਾਨੂੰ ਫੋਲੋ ਕਰ ਲਿਓ।
ਬਸ
ਅਸੀਂ ਤਿੰਨ ਹੈ, ਚੌਥਾ ਕਿੱਥੇ ਰਹਿ ਗਿਆ?
ਉਹ ਆਉਂਦਾ ਨਹੀਂ ਹੈਗਾ,
ਚੌਥਾ ਪਤਾ ਨਹੀਂ ਕਿੱਥੇ ਰਹਿ ਗਿਆ ਜੀ। ਅਸੀਂ ਕੋਸ਼ਿਸ਼ ਤਾਂ ਕਰਦੇ ਤਾਂ ਵਧੀਆ ਕੰਟੈਂਟ ਦਿਖਾਈਏ, ਸਾਡੇ ਕੋਲ ਟਾਈਮ ਨਹੀਂ ਹੁੰਦਾ, ਅਸੀਂ ਲੈਕਚਰ ਲਾਣੇ ਹੁੰਦੇ ਥੋੜ੍ਹੇ ਬਹੁਤ, ਥੋੜ੍ਹੇ ਜਿਹੇ ਅਸੀਂ ਪੜ੍ਹ ਵੀ ਲਈਦਾ, ਤਾਂ ਕਰਕੇ ਅਸੀਂ ਜਿੰਨੇ ਕਿ ਸਾਨੂੰ ਟਾਈਮ ਮਿਲਦਾ ਉਨੀ ਕੁ ਵੀਡੀਓ ਬਣਾਇਆ ਕਰਦੇ ਆ।
ਅਸੀਂ ਪੜ੍ਹਨੇ ਵਾਲੇ ਬੱਚੇ ਹਾਂ। ਹਾਂਜੀ,
ਆ ਜਾ, ਸਾਡਾ ਇੱਕ ਬੰਦਾ ਬਿਜੀ ਹੈ, ਅਸੀਂ ਦੋ ਜਣੇ।
ਫ੍ਰੀ ਹੋ ਗਿਆ ਇਹ ਸਾਡਾ ਬੰਦਾ, ਫ੍ਰੀ ਹੋ ਗਿਆ। ਸਾਡੇ ਕੋਲ ਨਾ ਕੰਟੈਂਟ ਨਹੀਂ ਹੈਗਾ ਮੇਨ, ਅਸੀਂ ਕਿਆ ਕਰੀਏ, ਹੈਨਾ?
ਇਹ ਸਿਰਫ ਘੁੰਮ ਸਕਦੇ ਆ, ਤੁਹਾਨੂੰ ਕਾਲਜ ਦਿਖਾ ਸਕਦੇ ਆ। ਸਾਡਾ ਕਾਲਜ ਵੀ ਚਿੜੀ ਜਿੰਨਾ ਏ, ਸ਼ੁਰੂ ਹੁੰਦੇ ਸਾਰੇ ਮੁੱਕ ਜਾਂਦਾ ਏ।
ਬਸ ਅਸੀਂ ਇੰਨਾ ਕੀ ਕਰ।
ਕਿਹੜੇ ਤੋਂ ਆਇਆ ਭਾਈ? ਰਿਆਜ਼ ਚੰਡੀਗੜ੍ਹ ਹੈ।
ਕਿਹੜਾ
ਖਰੜ ਕੋਲ ਹੈ।
ਹੈ?
ਖਰੜ ਚ।
ਚੰਡੀਗੜ੍ਹ ਉਹ ਹੈ।
ਅੱਛਾ,
ਭਾਈ, ਸਪਲੀਆਂ ਕਿੰਨੀ ਤੇਰੀ ਆ?
ਹੈਲੋ ਦੋਸਤੋ,
ਪੰਜ। ਇੱਥੇ ਤੇਰੀ ਆਣੀ ਆ ਗਿਆਰਾਂ।
ਪੰਜ ਸਪਲੀ ਵਾਲਾ ਮੁੰਡਾ ਸਾਡਾ ਨਾਲ, ਮੇਰੀਆਂ ਦਸ ਹੈ,
ਦੋ
ਕਿੰਨੇ ਸੈਮ ਚੋਂ? ਇੱਕ ਸੈਮ ਚੋਂ?
ਪੰਜ ਆਡੀਆਂ ਵੀ ਲੈ ਲਈ ਨਾਲ ਹੀ।
ਦਸ ਹੈ, ਦਸ।
ਤੂੰ ਟੈਨਸ਼ਨ ਕਰ ਲਈ, ਮੇਰੀ ਵੀ ਪੰਜ ਆ।
ਮੈਂ ਪੇਪਰ ਨਹੀਂ ਦਿਆ ਕੋਈ ਵੀ।
ਇਹਦੀ ਤੇ ਕਲੀਅਰ ਹੀ ਨਹੀਂ, ਪਹਿਲਾ ਸਮੈਸਟਰ ਨਹੀਂ ਕਲੀਅਰ ਹੋਇਆ।
ਇੱਕ ਵੀ ਸਮੈਸਟਰ ਕਲੀਅਰ ਨਹੀਂ ਹੈਗਾ।
ਤੇਰੀਆਂ
ਦੇਖ ਕਿੰਨੀ ਮਾਣ ਨਾਲ ਦੱਸ ਰਿਹਾ ਮੈਂ।
ਨਾ ਹੈ ਸਾਨੂੰ ਇਸ ਗੱਲ
ਆ ਬਾਈ ਦੀਆਂ ਪੰਜ ਸਪਲੀਆਂ।
ਦੂਆ ਦਾ ਪਾਸ ਆ।
ਪਹਿਲੇ ਜੀ ਨੇ ਪੰਜ ਸਹੇਲੀਆਂ ਬਣਾ ਦਿੱਤੀਆਂ।
ਉਹ ਸਫਲੀਆਂ ਬਾਈ ਓਡੀ ਚ ਘੁੰਮਿਆ ਕਰਦੇ ਹੈ।
ਉਹ ਤੇਰਾ ਨਾਮ ਸੂਰਜ ਡਾਕਟਰ ਰੱਖਣਾ ਸੀ ਹਨਾ,
ਹਾਂਜੀ ਹਾਂਜੀ, ਉਰੇ ਤਾਂ
ਅੱਗੇ ਦੇਖਦੇ ਆ ਕਿਆ ਹੁੰਦਾ।
ਸੂਰਜ ਡਾਕਟਰ।
ਭੀੜੇ ਬਹੁਤ ਹੁੰਦੀ ਉਰੇ ਕੋਰੀਡੋਰ ਚ।
ਭੀੜ ਦੇਖੀ ਓਏ, ਠੀਕ ਹੈ।
ਆਏ ਬੇਬੀ ਚੱਲੀਏ।
ਹਾਂ ਹਾਂ, ਪੂਰੀ Okay report.
ਇਹ ਹਮਾਰਾ ਕਾਲਜ ਹੈ। ਬੜੀ ਸੋਹਣੀ ਬਾਈ।
Very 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 beautiful ਹੈ।
ਕਿੱਥੇ ਕਿੱਥੇ ਆਇਆ ਕਰਦੀ? ਦੇਖੋ ਕਿੰਨਾ ਸੋਹਣਾ ਵਧੀਆ ਮੌਸਮ, ਧੁੱਪ ਨਾ ਕਿੰਨੇ ਗੋਰੇ ਲਾਲ ਪੀਲੇ। ਮੇਰੀ ਪੀੜੀ ਹੈ, ਇਹਦੀ ਮਿਕਸ ਜੀ ਆ, ਉਹਦੀ ਵਾਈਟ ਹੈ।
ਉਹ ਚਪਟ ਗੰਜੂ ਆ ਰਿਹਾ ਇੱਕ ਅੱਗੇ ਤੋਂ।
ਅੱਗੇ ਤੋਂ ਇੱਕ ਬੰਦਾ ਆ ਰਿਹਾ, ਦੇਖਿਆ ਕਰਦੇ ਸੋਹਣਾ ਆਇਆ ਕਰਦਾ ਕਿ ਨਹੀਂ।
ਓਏ ਹੁਣ ਕਲਾਸ 'ਚ ਕਿਆ ਕਰਨਾ?
ਉਹ ਗਲਤ ਪਾਸੇ ਬਲੌਗ ਬਣ ਗਿਆ। ਇੱਧਰ ਨੂੰ ਹੈ ਤਾਂ ਹੈ ਨਹੀਂ ਕਲਾਸ 'ਚ ਕੋਈ ਵੀ।
यहाँ पर कुछ चिरकुट लोग हैं।
चिरकुट लोग हैं, बड़े गंदे लोग हैं, हम उनसे बात नहीं करते हैं। ਆਧੇ ਨਾਲ ਜ਼ਿਆਦਾ ਕਲਾਸ हमको अच्छा नहीं समझती है। ਹੈ ਭਾਈ, ਕਹਿ ਸਕਦੇ ਆ ਨਾ, ਅੱਧੀ ਕਲਾਸ ਸਾਨੂੰ ਗਲਤ ਸਮਝਦੀ ਹੈ, ਪਰ ਅਸੀਂ ਹੈ ਨਹੀਂ, ਅਸੀਂ ਬੜੇ ਸਾਊ ਬੰਦੇ ਆ।
ਹੂੰ ਹੂੰ
ਕਿਉਂਕਿ ਗੱਲ ਤਾਂ ਆਪ ਹੀ ਹੈ, ਕੰਮ ਕਰ ਹੁੰਦੇ ਠੀਕ ਨਹੀਂ ਹੈ ਨਾ।
ਹੂੰ ਹੂੰ ਲੱਛਣ ਉਹਨਾਂ ਦੇ ਮਾੜੇ ਆ।
ਐਤੀ ਗੱਲ ਹੈ।
ਹਾਂ, ਉਹ ਮੋਟਾ ਜਿਹਾ ਪਿੱਛੇ ਰਹਿ ਜਾਂਦਾ, ਵੈਸੇ ਗੇੜਿਆਂ ਨੂੰ ਤੇਜ਼ ਬਹੁਤ ਹੈ।
ਉਹ ਮੋਟੇ ਜਿਹੇ ਵੀ
ਮੇਰੀ ਗੱਲ ਸੁਣੋ, ਆਪਾਂ ਕੰਟੈਂਟ ਨਵਾਂ ਲੱਭਿਆ ਕਰਨਾ। ਇੱਧਰ ਨੂੰ ਆ ਜਾ ਹੁਣ ਦੋਨੀ।
ਹੂੰ
ਕੰਟੈਂਟ ਨਵਾਂ ਲੱਭ ਕੇ ਫੇਰ ਕੰਮ ਕਰਿਆ ਕਰਨਾ। ਸਾਡੇ ਕੋਲ ਕੰਟੈਂਟ ਨਹੀਂ ਹੈਗਾ, ਅਸੀਂ ਸੋਚਿਆ ਕਰਦੇ ਕਿ ਘੁੰਮਣ ਜਾਇਆ ਕਰੀਏ, ਹੈਨਾ?
ਹੂੰ।
ਫਿਰ ਅਸੀਂ ਵਲੋਗਿੰਗ ਕਰਾਂਗੇ ਅੱਛੇ ਤਰੀਕੇ ਨਾਲ। ਮਿੱਤਰੋ, ਲਾਇਬ੍ਰੇਰੀ ਹੈ ਸਾਡੇ ਕਾਲਜ ਦੀ, ਦੇਖ ਸਕਦੇ ਹੋ, ਬੜਾ ਵਧੀਆ ਵਿਊ ਚੱਲਿਆ ਕਰਦਾ।
ਬੱਕਰਾ ਲਾ ਲੈਂਦਾ।
ਦੋਸਤੋ, ਕੁਲਚਾ ਖਾਇਆ ਕਰਦੇ ਆ। ਹੂ ਦਿਖਾਈ ਤਾਂ ਇੱਧਰ ਨੂੰ। ਚੀਅਰਸ। ਇੱਕੋ ਪਰੇ ਜੂਸ ਲਿਆ ਕਰਦਾ,
ਕੁਲਚੇ ਨਾਲ ਜੂਸ ਚੱਲੂਗਾ ਅੱਜ।
ਕੁਲਚੇ ਨਾਲ ਜੂਸ ਚੱਲੂਗਾ। Thank you boss. ਲੈ, ਚੀਅਰਸ।
ਕਦੇ ਕਦੇ ਮੇਰਾ ਜੀ ਕਰਦਾ ਮੈਂ ਨਾ ਉਹੀ ਕਿਸੇ ਚਪੇੜਾਂ ਮਾਰਦਾ ਬਸ। ਮੈਂ ਇਸੇ ਗੱਲੋਂ ਡਰ ਜਾਂਦੀ ਆ ਕਿ ਜੇ ਉਹਨਾਂ ਨੇ ਮੇਰੇ ਚਪੇੜਾਂ ਮਾਰਤੀਆਂ ਫੇਰ।